19 ਮਾਰਚ 1691 ਈਸਵੀ ਨੂੰ ਲਾਹੌਰ ਦੇ ਗਵਰਨਰ ਅਲਫ ਖਾਨ ਨੇ ਪਹਾੜੀ ਰਾਜਿਆਂ ਦੇ ਉੱਤੇ ਹਮਲਾ ਕਰ ਦਿੱਤਾ। ਜਦੋਂ ਪਹਾੜੀ ਰਾਜਿਆਂ ਨੇ ਆਪਣੀ ਫੌਜਾਂ ਦੀ ਹਾਰ ਹੁੰਦੀ ਦੇਖੀ, ਫਿਰ ਭੀਮ ਚੰਦ ਨੂੰ ਇੱਕ ਸੁਨੇਹਾ ਲਾਇਆ। ਉਹ ਸੁਨੇਹਾ ਕੀ ਲਾਇਆ, ਉਸ ਸੁਨੇਹੇ ਤੋਂ ਬਾਅਦ ਪਹਾੜੀ ਰਾਜੇ ਕਿਵੇਂ ਜਿੱਤੇ, ਇਹ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਓ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19 ਮਾਰਚ 1691 ਈਸਵੀ ਨੂੰ ਲਾਹੌਰ ਦੇ ਗਵਰਨਰ ਅਲਫ ਖਾਨ ਨੇ ਪਹਾੜੀ ਰਾਜਿਆਂ ਦੇ ਉੱਤੇ ਆਪਣੀ ਵੱਡੀ ਗਿਣਤੀ ਦੇ ਨਾਲ ਪਹਾੜੀ ਰਾਜਿਆਂ ਦੇ ਉੱਤੇ ਹਮਲਾ ਕਰ ਦਿੱਤਾ। ਜਦੋਂ ਪਹਾੜੀ ਰਾਜਿਆਂ ਉੱਤੇ ਹਮਲਾ ਹੋਇਆ, ਪਹਾੜੀ ਰਾਜੇ ਅਲਫ ਖਾਨ ਦੀ ਤਾਕਤ ਦੇ ਅੱਗੇ ਢੇਰ ਹੁੰਦੇ ਦਿਸ ਰਹੇ ਸੀਗੇ ਤੇ ਪਹਾੜੀ ਰਾਜੇ ਨੇ ਇਕੱਠੇ ਹੋ ਕੇ ਰਾਜਾ ਭੀਮ ਚੰਦ ਨੂੰ ਇੱਕ ਸੁਨੇਹਾ ਲਾਇਆ ਕਿ ਤੂੰ ਗੁਰੂ ਗੋਬਿੰਦ ਸਿੰਘ ਮਾਲਕ ਜੀ ਨੂੰ ਇੱਕ ਖੱਤ ਲਿਖ ਕਿ ਗੁਰੂ ਗੋਬਿੰਦ ਸਿੰਘ ਮਾਲਕ ਜੀ ਇਸ ਜੰਗ ਦੇ ਅੰਦਰ ਸਾਡੀ ਮਦਦ ਕਰਨ। ਜਦੋਂ ਭੀਮ ਚੰਦ ਨੇ ਸਤਿਗੁਰੂ ਜੀ ਨੂੰ ਸੁਨੇਹਾ ਲਾਇਆ ਤੇ ਸਤਿਗੁਰੂ ਜੀ ਨੇ ਆਪਣੇ ਜਰਨੈਲ ਭਾਈ ਮਣੀਆਂ ਜੀ, ਜਿਹੜੇ ਬਾਅਦ ਵਿੱਚੋਂ ਭਾਈ ਮਣੀ ਸਿੰਘ ਬਣਦੇ ਆ, ਆਲਮ ਸਿੰਘ ਨੱਚਣਾ, ਭਾਈ ਉਦੇ ਸਿੰਘ ਵਰਗੇ ਹੋਰ ਵੱਡੇ ਵੱਡੇ ਗੁਰੂ ਕੇ ਸਿੱਖ ਜਰਨੈਲਾਂ ਨੂੰ ਸਿੱਖਾਂ ਦੀ ਫੌਜ ਦੇ ਕੇ, ਜਥਾ ਦੇ ਕੇ ਪਹਾੜੀ ਰਾਜਿਆਂ ਦੀ ਮਦਦ ਕਰਨ ਵਾਸਤੇ ਸਤਿਗੁਰੂ ਜੀ ਨੇ ਭੇਜਿਆ। ਜਦੋਂ ਲਾਹੌਰ ਦੀ ਫੌਜ ਕਾਂਗੜੇ ਵੱਲ ਵੱਧ ਰਹੀ ਸੀ ਨਾ, ਤੇ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਨਾਦੌਨ ਵੱਲ ਜਾਣ ਵਾਸਤੇ ਭੇਜਿਆ। ਨਾਦੌਨ ਦੇ ਇਲਾਕੇ ਦੇ ਵਿੱਚ ਅਲਫ ਖਾਂ ਤੇ ਸਿੱਖਾਂ ਦਾ ਆਪਸ ਵਿੱਚ ਟਾਕਰਾ ਹੋ ਜਾਂਦਾ ਆ। ਅਲਫ ਖਾਂ ਦੀ ਫੌਜ ਵੀ ਕਮਜ਼ੋਰ ਫੌਜ ਨਹੀਂ ਸੀ, ਉਹ ਵੀ ਬਹੁਤ ਤਕੜੀ ਫੌਜ ਸੀ। ਪਰ ਜਦੋਂ ਗੁਰੂ ਕੇ ਸਿੱਖਾਂ ਨੇ ਕਿਰਪਾਨ ਦੇ ਜ਼ੋਰ ਦਿਖਾਏ, ਗੁਰੂ ਕੇ ਸਿੱਖਾਂ ਨੇ ਤੀਰਾਂ ਦੀ ਬੁਛਾਰਾਂ ਕੀਤੀਆਂ ਤੇ ਅਲਫ ਖਾਂ ਦੀ ਫੌਜ ਨੂੰ ਮਜਬੂਰਨ ਹੀ ਆਪਣੀ ਫੌਜ ਨੂੰ ਪਿੱਛੇ ਲਿਜਾਣਾ ਪੈ ਗਿਆ। ਗੁਰੂ ਕੇ ਸਿੱਖਾਂ ਦੀ ਬਹਾਦਰੀ ਅੱਗੇ, ਵੀਰਤਾ ਅੱਗੇ ਅਲਫ ਖਾਂ ਦੀ ਫੌਜ ਢੇਰ ਹੁੰਦੀ ਗਈ ਤੇ ਇਹਨਾਂ ਨੂੰ ਪਿੱਛੇ ਹਟਣਾ ਪੈ ਗਿਆ ਸੀਗਾ। ਇਸ ਯੁੱਧ ਦੇ ਅੰਦਰ, ਨਦੌਨ ਦੇ ਇਸ ਯੁੱਧ ਦੇ ਅੰਦਰ ਸਿੱਖਾਂ ਨੇ ਵੀ ਸ਼ਹੀਦੀ ਦੇ ਜਾਮ ਪੀਤੇ ਤੇ ਅਲਫ ਖਾਂ ਦੀ ਫੌਜ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਪਰ ਇਸ ਨਦੌਨ ਦੇ ਯੁੱਧ ਦੇ ਵਿੱਚ ਜੇ ਕਿਤੇ ਸਿੱਖ ਪਹਾੜੀ ਰਾਜਿਆਂ ਦੀ ਮਦਦ ਨਾ ਕਰਦੇ ਤੇ ਅਲਫ ਖਾਂ ਨੇ ਪਹਾੜੀ ਰਾਜਿਆਂ ਨੂੰ ਜਿੱਤ ਲੈਣਾ ਸੀ। ਪਰ ਗੁਰੂ ਕੇ ਸਿੱਖਾਂ ਦਾ ਜੰਗ ਵਿੱਚ ਉਤਰਨਾ ਤੇ ਉਤਰ ਕੇ ਬਹਾਦਰੀ ਦੇ ਜ਼ੋਰ ਦਿਖਾਉਣੇ, ਇਸ ਗੱਲ ਕਰਕੇ ਗੁਰੂ ਕੇ ਸਿੱਖਾਂ ਦਾ ਅਤੇ ਪਹਾੜੀ ਰਾਜਿਆਂ ਦੀ ਜਿੱਤ ਹੁੰਦੀ ਹੈ ਤੇ ਅਲਫ ਖਾਂ ਆਪਣੀ ਫੌਜ ਲੈ ਕੇ ਨਦੌਨ ਦੇ ਇਲਾਕੇ ਤੋਂ ਵਾਪਸ ਹੋ ਜਾਂਦਾ ਹੈ। ਸੋ ਅੱਜ ਦੇ ਦਿਨ 19 ਮਾਰਚ 1691 ਈਸਵੀ ਨੂੰ ਨਦੌਨ ਵਿੱਚ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦੇ ਸਿੱਖਾਂ ਨੇ ਜ਼ੋਰ ਦਿਖਾਏ। ਜਦੋਂ ਸਤਿਗੁਰ ਜੀ ਜੰਗੇ ਮੈਦਾਨ 'ਚ ਉਤਰਦੇ ਸੀਗੇ, ਗੁਰੂ ਕੇ ਸਿੱਖ ਉਤਰਦੇ ਸੀਗੇ ਤੇ ਦੁਸ਼ਮਣ ਸਤਿਗੁਰ ਜੀ ਦੀ ਬਹਾਦਰੀ, ਗੁਰੂ ਕੇ ਸਿੱਖਾਂ ਦੀ ਬਹਾਦਰੀ ਦੇਖ ਕੇ ਹਥਿਆਰ ਛੱਡ ਕੇ ਭੱਜਣ ਦੇ ਲਈ ਮਜਬੂਰ ਹੋ ਜਾਂਦੇ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਬਾਨ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।